ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅਸੀਂ ਖਨੌਰੀ ਬਾਰਡਰ ਤੋਂ ਬੈਠ ਕੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਸਾਰੇ ਹੀ ਬਲਾਕਾਂ ਦੇ ਆਗੂ ਸਾਹਿਬਾਨ, ਸਾਰੇ ਹੀ ਮੁਕਤਸਰ ਜ਼ਿਲ੍ਹੇ ਦੇ ਸਾਰੇ ਹੀ ਪਿੰਡਾਂ ਦੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨ ਵੀਰੋ, ਚਾਰ ਜਨਵਰੀ ਦਿਨ ਸ਼ਨੀਵਾਰ ਨੂੰ ਖਨੌਰੀ ਦੇ ਉੱਪਰ ਬਹੁਤ ਵੱਡਾ ਇਕੱਠ ਕਰ ਇਕੱਠ ਕੀਤਾ ਜਾ ਰਿਹਾ ਹੈ। ਇਹ ਇਕੱਠ ਇਸ ਕਰਕੇ ਕਰਦੇ ਹਾਂ ਕਿਉਂਕਿ ਸਾਡੇ ਡੱਲੇਵਾਲ ਸਰਦਾਰ ਜਗਜੀਤ ਸਿੰਘ ਜੀ ਪ੍ਰਧਾਨ ਨੇ, ਉਹਨਾਂ ਦਾ ਇੱਕ ਦਿਲੀ ਇੱਛਾ ਹੈ ਕਿ ਯਾਰ ਮੈਨੂੰ ਅੱਜ ਸੈਂਤੀ ਦਿਨ ਤੇ ਹੋ ਗਏ ਬੈਠੇ ਨੂੰ, ਤੇ ਮੈਂ ਚਾਹਣਾ ਕਿ ਮੈਂ ਆਪਦੀ ਸੁਰਤ ਸੰਭਾਲ ਦੇ ਵਿੱਚ ਵਿੱਚ ਸਾਰਿਆਂ ਦੇ ਵੀਰਾਂ ਦੇ ਦਰਸ਼ਨ ਕਰ ਲਵਾਂ। ਤਾਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਤੇ ਮੁਕਤਸਰ ਜ਼ਿਲ੍ਹੇ ਨੂੰ ਅਪੀਲ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਆਪ ਪਹੁੰਚੋ, ਪਰਿਵਾਰਾਂ ਸਮੇਤ ਪਹੁੰਚੋ ਤੇ ਪੰਚਾਇਤਾਂ ਦਾ ਵੀ ਸਮਰਥਨ ਲੈ ਕੇ ਨਾਲ ਹਰੇਕ ਪਿੰਡ ਦੇ ਵਿੱਚੋਂ ਦੋ ਦੋ ਟਿਕਟ ਕਰਵਾ ਕੇ ਇੱਥੇ ਇੱਕ ਦਿਨ ਵਾਸਤੇ ਸਾਰਿਆਂ ਨੇ ਦਰਸ਼ਨ ਦੇਣ ਦੀ ਕਿਰਪਾ।
ਚਾਰ ਤਰੀਕ ਹੈ ਜੀ ਜਿਹੜੀ ਐਸੇ ਜਨਵਰੀ ਦੀ ਹੈ, ਤੇ ਸਾਰੇ ਖਾਸ ਕਰ ਜੋ ਪਿੰਡਾਂ ਦੇ ਸਰਪੰਚ, ਪੰਚ, ਮੋਹਤਬਾਰ ਸੱਜਣ ਹੈ, ਉਹਨਾਂ ਨੂੰ ਬੇਨਤੀ ਹੈ ਵੀ ਉਹ ਆਪਦੇ ਆਪਦੇ ਪਿੰਡਾਂ ਚੋਂ ਜਿਹੜੀਆਂ ਬੱਸਾਂ ਉਹ ਕਰਾ ਕੇ ਪੂਰੀ ਜ਼ਿੰਮੇਵਾਰੀ ਨਾਲ ਚਾਰ ਤਰੀਕ ਨੂੰ ਇੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਵੇਰ ਗਿਆਰਾਂ ਬਾਰਾਂ ਵਜੇ ਦੇ ਕਰੀਬ ਕਰੀਬ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਚਲੋ ਜੀ।
ਇਹਨਾਂ ਬੱਸਾਂ ਦੇ ਵਿੱਚ ਆਪਾਂ ਆਪਣੀਆਂ ਜੋ ਸਤਿਕਾਰਯੋਗ ਬੀਬੀਆਂ ਭੈਣਾਂ ਉਹਨਾਂ ਨੂੰ ਵੀ ਲਿਆ ਸਕਦੇ ਹਾਂ, ਬੱਚਿਆਂ ਨੂੰ ਵੀ ਲਿਆ ਸਕਦੇ ਹਾਂ, ਤਾਂ ਜੋ ਇੱਕ ਜਿਹੜੇ ਪਿੰਡਾਂ ਦੇ ਵਿੱਚ ਇਕਾਈਆਂ ਨਹੀਂ ਬਣੀਆਂ ਹਨ, ਕਈ ਵਾਰੀ ਇਹ ਵੀ ਸੋਚ ਲੈਂਦੇ ਹਨ ਕਿ ਇਕਾਈ ਇੱਥੇ ਹੈ ਨਹੀਂ ਗੀ, ਉਹਨਾਂ ਦੇ ਸਰਪੰਚ ਨੂੰ ਵੀ ਚਾਹੀਦਾ ਹੈ ਕਿ ਇਸ ਜਿਹੜਾ ਕਿਸਾਨੀ ਅੰਦੋਲਨ ਆ ਇਹਦੇ ਵਿੱਚ ਉਹਨੂੰ ਵੀ ਜ਼ਰੂਰੀ ਹਿੱਸਾ ਪਾਉਣਾ ਚਾਹੀਦਾ ਹੈ।
ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੋ ਹੀ ਬੇਨਤੀ ਕਰਾਂਗੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭਾਵਨਾ ਹੈ ਕਿ ਤੁਸੀਂ ਕਿਰਪਾ ਕਰਕੇ ਤੁਹਾਡੇ ਚਰਨਾਂ ਥੱਲੋਂ ਨਿਮਨ ਹੋ ਕੇ ਇਹ ਬੇਨਤੀ ਹੈ ਕਿ ਸਮੇਤ ਪਰਿਵਾਰ, ਬੱਚੇ, ਬੀਬੀਆਂ, ਹਰ ਇੱਕ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਤੇ ਹੋਰਾਂ ਨੂੰ, ਭਾਵੇਂ ਕਿਤੇ ਇਕਾਈ ਹੈ ਭਾਵੇਂ ਨਹੀਂ, ਤੇ ਤੁਸੀਂ ਇੱਕ ਜਰਨੈਲ ਦੀ ਜਿਹੜਾ ਕਿਸਾਨੀ ਦਾ ਮਸੀਹਾ ਹੈ ਉਹਦੀ ਇਹ ਇੱਛਾ ਜ਼ਰੂਰ ਪੂਰੀ ਕਰੋ ਕਿ ਚਾਰ ਤਰੀਕ ਨੂੰ ਤੁਸੀਂ ਖਨੌਰੀ ਬਾਰਡਰ ਪਹੁੰਚੋ। ਜਿਹੜੀ ਆ ਆਉਣ ਵਾਲੀ ਚਾਰ ਤਰੀਕ ਹੈ, ਨਵੇਂ ਸਾਲ ਦੀ ਜਨਵਰੀ ਦੀ ਚਾਰ ਤਰੀਕ ਹੈ, ਜ਼ਰੂਰ ਪਹੁੰਚੋ। ਔਰ ਪਹੁੰਚੋ ਵੀ ਤੇ ਇਹ ਕਿਰਪਾ ਕਰੋ ਕਿ ਸਾਢੇ ਦਸ ਗਿਆਰਾਂ ਵਜੇ ਤੁਸੀਂ ਖਨੌਰੀ ਬਾਰਡਰ ਦੇ ਉੱਤੇ ਹੋ। ਇਹ ਇਹ ਬੇਨਤੀ ਜ਼ਰੂਰ ਮੰਨਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਰਟ ਰੱਖੋ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਕਤਸਰ ਜ਼ਿਲ੍ਹੇ ਦੇ ਸਾਰੇ ਨਗਰ ਨਿਵਾਸੀ ਪਿੰਡਾਂ ਨੂੰ ਬੇਨਤੀ ਹੈ ਵੀਰੋ, ਭੈਣਾਂ ਨੂੰ, ਮਾਈ ਭਾਗੋ ਦੀਆਂ ਵਾਰਸੋ ਭੈਣੋ, ਤੁਸੀਂ ਵੱਧ ਤੋਂ ਵੱਡੀ ਗਿਣਤੀ ਵਿੱਚ ਹਰੇਕ ਪਿੰਡ ਚੋਂ ਇੱਕ ਬੱਸ ਭੈਣਾਂ ਦੀ ਭਰ ਕੇ ਇੱਥੇ ਪਹੁੰਚਣਾ ਹੈ ਜ਼ਰੂਰ, ਕਿ ਆਪਾਂ ਪੂਰਾ ਵੱਡਾ ਇਕੱਠ ਕਰਕੇ ਪ੍ਰਧਾਨ ਜੀ ਦੀ ਜੋ ਇੱਛਾ ਹੈ ਦਰਸ਼ਨ ਕਰਨ ਵਾਸਤੇ, ਤੇ ਸਾਰੇ ਵੀਰਾਂ ਨੇ ਵੱਧ ਤੋਂ ਵੱਧ ਵੱਡੇ ਇਕੱਠ 'ਚ ਇੱਥੇ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ ਨੂੰ ਅਪੀਲ ਕਰਨੀ ਚਾਹੁੰਦਾ, ਖਾਸ ਕਰ ਪੰਚਾਇਤਾਂ ਨੂੰ, ਭਾਈ ਸਾਰਿਆਂ ਨੇ ਸਹਿਯੋਗ ਦੇਣਾ। ਪ੍ਰਧਾਨ ਜੀ ਦੀ ਇੱਛਾ ਹੈ ਕਿ ਮੈਂ ਜਿਹੜਾ ਸੈਂਤੀ ਦਿਨ ਤੋਂ ਪਿੱਛੇ ਮਤਲਬ ਮਰਨ ਵਰਤੇ ਬੈਠਾ, ਲੜਾਈ ਲੜ ਰਿਹਾ, ਮੈਂ ਸਾਰਿਆਂ ਦੇ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ, ਭਾਵੇਂ ਬੀਕੇਯੂ ਏਕਤਾ ਸਿੱਧੂਪੁਰ ਦੀ ਇਕਾਈ ਹੈ ਜਾਂ ਨਹੀਂ। ਭਰਾਓ, ਛੇ ਵਜੇ, ਸਹੀ ਛੇ ਵਜੇ ਆਪਾਂ ਉੱਥੋਂ ਤੁਰ ਪੈਣਾ। ਪ੍ਰਸ਼ਾਦਾ ਜਾਂ ਤਾਂ ਨਾਲ ਲੈ ਕੇ ਆਉਣਾ, ਜੇ ਕਿਸੇ ਨੂੰ ਜ਼ਰੂਰਤ ਮੁਤਾਬਕ ਛਕ ਕੇ ਆਉਣਾ, ਆਪਦੇ ਪ੍ਰਸ਼ਾਦੇ ਦਾ ਪ੍ਰਬੰਧ ਕਰਕੇ ਆਉਣਾ, ਇਹ ਤੁਸੀਂ ਧਿਆਨ ਰੱਖਣਾ। ਵੱਡੀ ਗਿਣਤੀ ਦੇ ਵਿੱਚ ਤੁਸੀਂ ਉੱਥੇ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਇਹ ਬੇਨਤੀ ਹੈ ਵੀ ਤੁਸੀਂ ਸਾਰਿਆਂ ਨੇ ਇੱਥੇ ਦਰਸ਼ਨ ਜ਼ਰੂਰ ਦੇਣੇ ਆ ਔਰ ਇੱਥੇ ਚਾਹ ਪਾਣੀ ਦਾ ਲੰਗਰ ਚੱਲੂਗਾ। ਜਿੰਨੀ ਕੁ ਦੁੱਧ ਦੀ ਸੇਵਾ ਹੈ, ਤੁਸੀਂ ਜ਼ਰੂਰ ਨਾਲ ਬੱਸਾਂ ਗੱਡੀਆਂ ਤੇ ਔਰ ਝੰਡੇ ਤੇ ਬੈਜ ਜ਼ਰੂਰ ਉਹ ਲਾ ਕੇ ਆਉਣੇ ਆ।
ਝੰਡਾ ਬੈਜ।
ਹਰੀ ਪੱਗ ਜਿਹੜੀ ਆਪਣੀ ਕਿਸਾਨੀ ਦੀ ਨਿਸ਼ਾਨੀ ਹੈ ਔਰ ਬੀਬੀਆਂ ਵਾਸਤੇ ਹਰੇ ਦੁਪੱਟੇ। ਬਿਲਕੁਲ ਇਸ ਤਰ੍ਹਾਂ ਆਪਣਾ ਪੂਰਾ ਇੱਕ ਤਰ੍ਹਾਂ ਦਾ ਪੂਰਾ ਹੜ੍ਹ ਲਿਆ ਦੇਣਾ ਆਪਾਂ ਆਪਦੀ ਕਿਸਾਨੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।